ਜਿਸ ਵਿਅਕਤੀ ਨੂੰ ਤੁਸੀਂ ਹਸਪਤਾਲ ਦੇ ਬੈੱਡ ਤੇ ਦੇਖਦੇ ਹੋ, ਉਹ ਕਰੀਬ ਪੈਂਤੀ ਸਾਲ ਦਾ ਰਜਿੰਦਰ ਕੁਮਾਰ ਹੈ, ਜੋ ਕਿ ZOMATO ਕੰਪਨੀ 'ਚ ਫੂਡ ਡਿਲੀਵਰੀ ਦਾ ਕੰਮ ਕਰਦਾ ਹੈ। ਅੱਜ ਜਦੋਂ ਉਹ ਮੋਟਰਸਾਈਕਲ ਤੇ ਪਿੰਡ ਬਾਗਪੁਰ ਸਤੌਰ ਫੂਡ ਡਿਲੀਵਰੀ ਕਰਨ ਗਿਆ ਤਾਂ ਚਾਈਨਾ ਡੋਰ ਦੀ ਲਪੇਟ 'ਚ ਆ ਗਿਆ, ਜਿਸ ਕਾਰਨ ਉਸ ਦੀ ਗਰਦਨ ਤੇ ਕੱਟ ਲੱਗ ਗਿਆ, ਜਿਸ ਨੂੰ ਜੇਰੇ ਇਲਾਜ Hoshiarpur ਦੇ ਕੇਡੀਐਮ ਹਸਪਤਾਲ ਲਿਆਂਦਾ ਗਿਆ। ਉਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਪੇਸ਼ ਹੈ ਇੱਕ ਰਿਪੋਰਟ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਵਿੰਦਰ ਸਿੰਘ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਵਿੰਦਰ ਸਿੰਘ ਜੀ।
ਭਾਜੀ, ਕਿੱਦਾਂ ਪਤਾ ਲੱਗਾ ਤੁਹਾਨੂੰ ਹਾਦਸੇ ਦਾ?
ਇਹ ਜੀ ਫੋਨ ਆਇਆ, ਫਿਰ ਪਤਾ ਚੱਲਿਆ ਇਹ ਬਾਗਪੁਰ ਵਾਲੀ ਸਾਈਡ ਤੇ ZOMATO 'ਚ ਕੰਮ ਕਰਦੇ ਆ। ਬਾਗਪੁਰ ਵਾਲੀ ਸਾਈਡ ਤੇ ਕੋਈ ਆਰਡਰ ਦੇਣ ਜਾ ਰਹੇ ਸੀਗੇ। ਉੱਥੇ ਰਸਤੇ ਦੇ ਵਿੱਚ ਚਾਈਨਾ ਡੋਰ ਜਿਹੜੀ ਉਹਨਾਂ ਦੇ ਗਲੇ 'ਚ ਫਸ ਗਈ ਤੇ ਉਸ ਟਾਈਮ ਦੇ ਉੱਤੇ ਫਿਰ ਕੋਈ ਮੁੰਡਾ ਆ ਰਿਹਾ ਸੀ ਸੋਨਾਲੀਕਾ ਦਾ, ਉਹਨਾਂ ਨੇ ਇਹਨਾਂ ਹੈਲਪ ਕਰਕੇ ਹਸਪੀਟਲ ਤੱਕ ਪਹੁੰਚਾਇਆ। ਇਹਨਾਂ ਦੀ ਵਾਈਫ ਆ, ਉਹ ਗੋਂਦਪੁਰ ਜੌਬ ਕਰਦੇ ਉੱਥੇ, ਉਹਦੀ ਵੇਟ ਕਰ ਰਿਹਾ ਸੀ, ਪਰ ਜਦੋਂ ਪਤਾ ਲੱਗਾ ਕਿ ਉਹਦੇ ਹਸਪੀਟਲ ਆ, ਫਿਰ ਇਹ ਵੀ ਹਸਪੀਟਲ ਪਹੁੰਚੇ। ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ। ਉਦੋਂ ਤੱਕ ਡਾਕਟਰਾਂ ਨੇ ਵੈਸੇ ਸਟਿਚ ਵਗੈਰਾ ਲਗਾਤੀਆਂ ਤੇ ਟਾਂਕੇ ਲੱਗੇ ਆ।
ਕਿੰਨੇ ਟਾਂਕੇ ਲੱਗੇ?
ਪੱਚੀ।
ਹੂੰ ਹੂੰ। ਕੀ ਕਹਿੰਦੇ ਡਾਕਟਰ ਸਾਹਿਬ ਹੁਣ?
ਡਾਕਟਰ ਸਾਹਿਬ ਕਹਿੰਦੇ ਜੀ ਖਤਰੇ ਤੋਂ ਬਾਹਰ ਹੈ, ਪਰ ਫਿਰ ਵੀ ਹਜੇ ਟਾਈਮ ਤਾਂ ਲੱਗੂਗਾ। ਬਾਕੀ ਇਹ ਜੀ, ਇਹ ਚਾਈਨਾ ਡੋਰ ਬਾਰੇ ਇਹੀ ਕਹਿਣਾ ਚਾਹਾਂਗੇ ਪ੍ਰਸ਼ਾਸਨ ਨੂੰ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ। ਜਿਹੜਾ ਜਿਹੜਾ ਬੰਦਾ ਵੇਚਦਾ ਉਹਦੇ ਖਿਲਾਫ ਕਾਰਵਾਈ ਹੋਵੇ, ਜਿਹੜਾ ਚੜਾਉਂਦਾ ਉਹ ਉਹਦੇ ਖਿਲਾਫ ਕਾਰਵਾਈ ਹੋਵੇ, ਕਿਉਂਕਿ ਇਹ ਇੱਕ ਬੰਦੇ ਨਾਲ ਨਹੀਂ, ਹੋਰ ਵੀ ਲੋਕਾਂ ਨਾਲ ਹੋ ਰਹੀ ਹੈ, ਪਰ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਇਹਦੇ ਵਾਸਤੇ।
ਸ਼ਾਦੀशुदा ਨੇ?
ਹਾਂਜੀ, ਸ਼ਾਦੀशुਦਾ, ਹਾਂਜੀ।
ਘਰ ਦਾ ਗੁਜ਼ਰ ਬਸਰ ਇਹ?
ਇਹੀ ਹੈ ਜੀ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੋਨੂ ਠਾਕਰ।
ਸੋਨੂ ਜੀ, ਹਰ ਰੋਜ਼ ਹੀ ਕੋਈ ਨਾ ਕੋਈ ਹਾਦਸਾ ਹੋ ਰਿਹਾ ਹੈਗਾ ਚਾਈਨਾ ਡੋਰ ਦੇ ਕਾਰਨ ਜਿਹੜਾ ਹੈਗਾ ਆ। ਤੁਹਾਡੇ ਸਾਹਮਣੇ ਹੁਣ ਜਿਹੜਾ ਹਾਦਸਾ ਹੋਇਆ, ਕੀ ਕਹੋਗੇ ਇਹ?
ਦੇਖੋ, ਇਹ ਤਾਂ ਅਸੀਂ ਤਾਂ ਸਾਫ਼ ਇਹ ਕਵਾਂਗੇ ਪ੍ਰਸ਼ਾਸਨ ਦੀ ਇਹ ਨਲਾਇਕੀ ਆ। ਦੇਖੋ, ਪਾਬੰਦੀ ਹੋਣ ਦੇ ਬਾਵਜੂਦ ਵੀ ਡੋਰ ਵਿਕ ਰਹੀ ਹੈ, ਧੜੱਲੇ ਨਾਲ ਡੋਰ ਵਿਕ ਰਹੀ ਆ। ਜਦੋਂ ਕਿ ਜਦ ਕਿ ਇਹਨਾਂ ਨੇ ਪਹਿਲਾਂ ਪ੍ਰਸ਼ਾਸਨ ਨੇ ਕਿਹਾ ਸੀ ਤਿੰਨ ਸੌ ਸੱਤ ਦੇ ਪਰਚੇ ਹੋਣਗੇ ਜਿਨ੍ਹਾਂ ਕੋਲ ਡੋਰਾਂ ਫੜੀਆਂ ਜਾਊਗੀਆਂ, ਪਰ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। ਇੱਕ ਸੌ ਅਠਾਸੀ ਦਾ ਪਰਚਾ ਦੇ ਕੇ ਤਾਂ ਬੰਦੇ ਨੂੰ ਛੱਡ ਦਿੱਤਾ ਇਹਨਾਂ ਨੇ। ਹਾਂਜੀ, ਦੇਖੋ ਆਣਾ ਪੱਚੀ ਟਾਂਕੇ ਲੱਗੇ ਇਹਦੇ ਗਲੇ ਦੇ ਉੱਤੇ, ਇੱਕ ਸਿਰਫ ਫੂਡ ਪਾਈਪ ਹੀ ਇਹਦੀ ਬਚੀ ਹੈ ਇੱਕ ਸਿਰਫ, ਠੀਕ ਹੈ, ਬਾਕੀ ਸਾਰੀਆਂ ਨਸਾਂ ਇਹਦੀਆਂ ਕੱਟੀਆਂ ਗਈਆਂ ਜੀ। ਦੱਸੋ ਕਿੱਥੇ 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 ਇਨਸਾਫ ਲਈ ਜਾ ਜਾਵੇ ਬੰਦਾ? ਤਾਂ ਡੋਰ ਹੀ ਧੜੱਲੇ ਨਾਲ ਵਿਕ ਰਹੀ ਆ, ਸ਼ਰੇਆਮ ਮਾਰਕੀਟ ਵਿੱਚ ਡੋਰ ਵਿਕ ਰਹੀ ਆ, ਆਨਲਾਈਨ ਡੋਰ ਆ ਰਹੀ ਆ। ਦੱਸੋ ਇਹਦੇ ਬਾਰੇ ਕੋਈ ਕਿਸੇ ਨੂੰ ਕੋਈ ਹੈ ਹੀ ਨਹੀਂ ਕੋਈ।
ਚਾਹੀਦਾ ਕੀ ਹੈਗਾ ਸਰਕਾਰਾਂ ਨੂੰ, ਕੀ ਚਾਹੀਦਾ?
ਸਰਕਾਰਾਂ ਨੂੰ ਤਾਂ ਇਹੀ ਚਾਹੀਦਾ ਸੀ, ਤਾਂ ਇਹ ਸਰਕਾਰਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਖਤ ਤੋਂ ਸਖਤ ਕਾਨੂੰਨ ਲਾਇਆ ਜਾਵੇ।
ਚਾਹੇ ਉਹ ਡੋਰ ਵੇਚਣ ਵਾਲਾ ਹੈ, ਚਾਹੇ ਉਹ ਖਰੀਦਣ ਵਾਲਾ ਹੈ, ਉਹਨਾਂ ਤੇ ਵੀ, ਚਾਹੇ ਉਹ ਆਪਣੇ ਨਿਆਣੇ ਨੂੰ ਕੋਈ ਮਾਂ-ਬਾਪ ਵੀ ਲੈ ਕੇ ਦੇ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਬਣਦੀ ਕਾਰਵਾਈ ਤਿੰਨ ਸੌ ਸੱਤ ਦੀ ਹੀ ਹੋਣੀ ਚਾਹੀਦੀ ਆ, ਤਾਂ ਕਿ ਜਦ ਕਿ ਇੱਕ ਬੰਦੇ ਨੂੰ ਸਜ਼ਾ ਮਿਲੀ ਹੋਵੇ ਨਾ, ਤਾਂ ਬਾਕੀ ਆਪਣੇ ਆਪ ਹੀ ਚੁਕੰਨੇ ਹੋ ਜਾਂਦੇ ਆ, ਬਾਕੀ ਆਪਣੇ ਆਪ ਵੇਚਣ ਤੋਂ ਮਨਾ ਕਰ ਦੂਗੇ ਬਾਕੀ।
ਤੇ ਇਹਨਾਂ ਦੇ ਘਰੇਲੂ ਹਾਲਾਤ ਕਿਹੋ ਜਿਹੇ ਹੈਗੇ ਆ ਜੀ?
ਇਹੀ ਸੀਗਾ ਮੁੰਡਾ ਕਮਾਣੇ ਵਾਲਾ ਜੀ, ਆਪ ਹੀ ਇਹ ZOMATO ਦੇ ਵਿੱਚ ਆਪ ਕਮਾਣੇ ਵਾਲਾ ਮੁੰਡਾ ਹੈਗਾ। ਠੀਕ ਹੈ, ਹੋਰ ਤਾਂ ਕੋਈ ਹੈ ਨਹੀਂ ਇਹਨਾਂ ਦਾ ਕੋਈ ਸਾਧਨ, ਇਨਕਮ ਸੋਰਸ ਹੈ ਨਹੀਂ ਕੋਈ ਵੀ। ਹੁਣ ਇਹ ਮੁੰਡਾ ਦੋ ਤਿੰਨ ਮਹੀਨੇ ਲਈ ਮੰਜੇ ਤੇ ਪੈ ਗਿਆ ਇਹ। ਤੁਸੀਂ ਇਹ ਦੇਖੋ ਨਾ, ਹੁਣ ਇਹਦੇ ਘਰ ਦੇ ਹਾਲਾਤ ਦੇਖੋ ਵੀ ਕਿੱਦਾਂ ਹੋ ਕਿੱਦਾਂ ਨਹੀਂ।